ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਵਿੱਚ। ਅੱਜ ਬਣਾਉਣ ਲੱਗੇ ਹਾਂ ਮਸਾਲਾ boondi ਇੱਕ ਸੀਕਰੇਟ ਮਸਾਲੇ ਦੇ ਨਾਲ। ਇਹਨੂੰ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਤੇ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਰੈਸਪੀ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ boondi ਲਵਾਂਗੇ। ਇਹ ਮੇਰੇ ਕੋਲ ਮਸਾਲੇਦਾਰ boondi ਹੈ, ਤੁਸੀਂ ਚਾਹੇ ਤਾਂ ਪਲੇਨ boondi ਵੀ ਲੈ ਸਕਦੇ ਹੋ। ਇਹ ਦੋਨੋਂ ਤਰ੍ਹਾਂ ਦੀ boondi ਆਪਾਂ ਨੂੰ ਮਾਰਕੀਟ ਵਿੱਚੋਂ ਮਿਲ ਜਾਂਦੀ ਹੈ। ਫਿਰ ਇਹਨੂੰ ਆਪਾਂ ਕਿਸੇ ਬਾਉਲ ਦੇ ਵਿੱਚ ਗਰਮ ਪਾਣੀ ਦੇ ਵਿੱਚ ਡੁਬੋ ਕੇ ਰੱਖ ਦੇਵਾਂਗੇ ਤਕਰੀਬਨ ਦਸ ਮਿੰਟ ਲਈ। ਜੇਕਰ ਤੁਸੀਂ ਠੰਡਾ ਪਾਣੀ ਯੂਜ਼ ਕਰ ਲਿਓ ਤਾਂ ਇਹ ਟਾਈਮ ਵੀਹ ਮਿੰਟ ਦਾ ਹੋਵੇਗਾ। ਅਤੇ boondi ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਇੱਦਾਂ ਮਿਕਸ ਕਰਕੇ ਛੱਡ ਦੇਣਾ। ਦੂਜੀ ਸਾਈਡ 'ਤੇ ਆਪਾਂ ਮਸਾਲਾ ਤਿਆਰ ਕਰਦੇ ਹਾਂ। ਉਹਦੇ ਲਈ ਆਪਾਂ ਧਨੀਆ ਲਿੱਤਾ ਹੈ, ਮੋਟਾ ਧਨੀਆ ਸਾਬੁਤ। ਅੱਧਾ ਕੁ ਚਮਚ ਆਪਾਂ ਸੌਂਫ ਲਈ ਹੈ, ਕਾਲੀ ਮਿਰਚ ਲਈ ਹੈ, ਦੋ ਚਮਚ ਜੀਰਾ ਲਿੱਤਾ ਹੈ, ਚੌਥਾ ਹਿੱਸਾ ਚਮਚ ਦਾ ਆਪਾਂ ਇਹਦੇ ਵਿੱਚ ਹਿੰਗ ਪਾਈ ਹੈ। ਇਹਨਾਂ ਮਸਾਲਿਆਂ ਨੂੰ ਆਪਾਂ ਡਰਾਈ ਰੋਸਟ ਕਰਨਾ ਹੈ। ਆ ਦੇਖੋ ਜੀ ਇੱਦਾਂ। ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਅਜਵਾਇਣ ਪਾ ਦੇਵਾਂਗੇ, ਚਮਚ ਦਾ ਪੰਜਵਾਂ ਛੇਵਾਂ ਹਿੱਸਾ ਕਹਿ ਸਕਦੇ ਹੋ ਜੀ। ਇਹਦੇ ਨਾਲ ਟੇਸਟ ਦਾ ਬਹੁਤ ਵਧੀਆ ਫਰਕ ਪੈਂਦਾ ਹੈ। ਇੱਕ ਮਸਾਲਾ ਆਪਣਾ ਰੈਡੀ ਹੈ। ਇਹਨੂੰ ਆਪਾਂ ਮਿਕਸੀ ਦੇ ਵਿੱਚ ਇੱਦਾਂ ਦਰਦਰਾ ਜਿਹਾ ਪੀਸਣਾ ਹੈ ਅਤੇ ਇਹਨੂੰ ਤੁਸੀਂ ਸਟੋਰ ਕਰਕੇ ਕਾਫੀ ਹਫ਼ਤਿਆਂ ਤੱਕ ਰੱਖ ਸਕਦੇ ਹੋ। ਇੱਕ ਵਾਰ ਇਸ ਤਰ੍ਹਾਂ ਮਸਾਲਾ boondi ਤੁਸੀਂ ਜ਼ਰੂਰ ਬਣਾ ਕੇ ਦੇਖਣਾ ਅਤੇ ਫਿਰ ਸਾਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿੱਦਾਂ ਦੀ ਰੈਸਪੀ ਲੱਗੀ ਆ। ਦੇਖੋ ਜੀ, ਇੱਦਾਂ ਦਾ ਆਪਾਂ ਮਸਾਲਾ ਪੀਸ ਲਿਆ ਹੈ। ਇਹ ਨਾ ਤਾਂ ਜ਼ਿਆਦਾ ਮੋਟਾ ਹੈ ਅਤੇ ਨਾ ਹੀ ਜ਼ਿਆਦਾ ਬਰੀਕ ਹੈ। ਆ ਦੇਖੋ ਇੱਦਾਂ ਇਹਨੂੰ ਦਰਦਰਾ ਜਿਹਾ ਰੱਖਣਾ ਹੈ। ਹੁਣ ਦੂਜੀ ਸਾਈਡ 'ਤੇ ਆਪਾਂ ਦਹੀਂ ਲਵਾਂਗੇ। ਤੁਸੀਂ ਆਪਦੇ ਹਿਸਾਬ ਨਾਲ ਘੱਟ ਵੱਧ ਦਹੀਂ ਲੈ ਸਕਦੇ ਹੋ। ਇਹ ਆਪਣੀ ਪੂਰੀ ਤਾਜ਼ਾ ਜੰਮਿਆ ਹੋਇਆ ਦਹੀਂ ਹੈ ਅਤੇ ਪੂਰਾ ਗਾੜਾ ਹੈ, ਇਸ ਲਈ ਇਹਨੂੰ ਸਭ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਫੈਂਟ ਲਵਾਂਗੇ ਤਾਂ ਜੋ ਜੋ ਵੀ ਇਹਦੇ ਵਿੱਚ ਗੁਠਲੀਆਂ ਨੇ ਉਹ ਖਤਮ ਹੋ ਜਾਣ। ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਿਆ ਹੈ ਤਾਂ ਜੋ ਦਹੀਂ ਆਪਣੀ ਪਤਲੀ ਹੋ ਜਾਏ, ਕਿਉਂਕਿ ਕਾਫੀ ਜ਼ਿਆਦਾ ਥਿੱਕ ਸੀਗੀ ਇਹ। ਤੁਸੀਂ ਇਹਦੀ ਪਾਣੀ ਦੀ ਜਗ੍ਹਾ ਦੁੱਧ ਵੀ ਪਾ ਸਕਦੇ ਹੋ। ਉੱਧਰ boondi ਹੈ ਜਿਹੜੀ ਆਪਣੀ ਬਿਲਕੁਲ ਰੈਡੀ ਹੈ। ਦੇਖੋ ਚੰਗੀ ਤਰ੍ਹਾਂ ਭਿੱਜ ਚੁੱਕੀ ਹੈ ਅਤੇ ਫੁੱਲ ਗਈ ਹੈ। ਹੁਣ ਇਹਦੇ ਵਿੱਚੋਂ ਸਾਰਾ ਪਾਣੀ ਆਪਾਂ ਇੱਦਾਂ ਹੱਥਾਂ ਦੀ ਮਦਦ ਨਾਲ ਦਬਾਉਂਦੇ ਹੋਏ ਕੱਢ ਦੇਵਾਂਗੇ ਅਤੇ ਇਹ boondi ਜਿਹੜੀ ਆਪਾਂ ਦਹੀਂ ਦੇ ਵਿੱਚ ਪਾ ਲਵਾਂਗੇ। ਆਹ ਦੇਖੋ, ਸਾਰੀ boondi ਨੂੰ ਆਪਾਂ ਪਾਣੀ ਚੋਂ ਕੱਢ ਕੇ ਦਹੀਂ ਦੇ ਵਿੱਚ ਪਾ ਲਿਆ। ਹੁਣ boondi ਨੂੰ ਚੰਗੀ ਤਰ੍ਹਾਂ ਦਹੀਂ ਦੇ ਵਿੱਚ ਮਿਕਸ ਕਰ ਲਵਾਂਗੇ। ਫਿਰ ਇਹਦੇ ਵਿੱਚ ਆਪਣਾ ਸੀਕਰੇਟ ਮਸਾਲਾ ਜੋ ਆਪਾਂ ਰੈਡੀ ਕੀਤਾ ਹੈ ਉਹਨੂੰ ਇੱਕ ਚਮਚ ਦੇ ਕਰੀਬ ਪਾਵਾਂਗੇ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪੁਦੀਨਾ ਸੁੱਕਿਆ ਹੋਇਆ ਆਪਣੇ ਕੋਲੇ ਸੀਗਾ, ਆਪਾਂ ਉਹਨੂੰ ਇੱਦਾਂ ਛੰਨੀ ਦੇ ਵਿੱਚ ਦੀ ਦਬਾਉਂਦੇ ਹੋਏ ਬਰੀਕ ਕਰਕੇ ਪਾ ਲਵਾਂਗੇ। ਤੁਸੀਂ ਚਾਹੇ ਤਾਂ ਇਹਨੂੰ ਮਿਕਸੀ ਦੇ ਵਿੱਚ ਪੀਸ ਕੇ ਰੱਖ ਲੈਣਾ ਅਤੇ ਉਹਦੇ ਨਾਲ ਫਿਰ ਇਹਨੂੰ ਯੂਜ਼ ਕਰ ਲੈਣਾ। ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ।
ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ ਟੇਸਟ ਦੇ ਅਨੁਸਾਰ ਅਤੇ ਇਹਦੇ ਵਿੱਚ ਆਪਾਂ ਇੱਕ ਚਮਚ ਦੇ ਕਰੀਬ ਜਿਹੜੀ ਹੈ ਪੀਸੀ ਹੋਈ ਖੰਡ ਲੈਣ ਲੱਗੇ ਹਾਂ। ਆਪਸ਼ਨਲ, ਤੁਸੀਂ ਚਾਹੇ ਤਾਂ ਯੂਜ਼ ਕਰ ਸਕਦੇ ਹੋ, ਨਹੀਂ ਤਾਂ ਛੱਡ ਵੀ ਸਕਦੇ ਹੋ। ਫਿਰ ਸਵਾਦ ਅਨੁਸਾਰ ਲਾਲ ਮਿਰਚ ਪਾਵਾਂਗੇ ਅਤੇ ਇਹਦੇ ਵਿੱਚ ਆਪਾਂ ਇੱਕ ਬਰੀਕ ਕੱਟੀ ਹੋਈ ਹਰੀ ਮਿਰਚ ਵੀ ਪਾਵਾਂਗੇ। ਇਹ ਮਸਾਲੇ ਤੁਸੀਂ ਨਮਕ ਜੋ ਮਿਰਚ ਹੈ ਆਪਦੇ ਟੇਸਟ ਦੇ ਅਨੁਸਾਰ ਘੱਟ ਵੱਧ ਕਰ ਸਕਦੇ ਹੋ। ਅਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਧਨੀਆ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਆਪਣੀ ਸੀਕਰੇਟ ਮਸਾਲਾ boondi ਹੈ ਜਿਹੜੀ ਉਹ ਬਿਲਕੁਲ ਰੈਡੀ ਹੈ। ਤੁਸੀਂ ਇੱਕ ਵਾਰ ਇਹ ਰੈਸਪੀ ਜ਼ਰੂਰ ਟਰਾਈ ਕਰਨਾ ਅਤੇ ਸਾਨੂੰ ਦੱਸਣਾ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਆ ਦੇਖੋ ਜੀ, ਸਰਵ ਕਰਦੇ ਹਾਂ ਥੋੜ੍ਹੇ ਜਿਹੇ ਧਨੀਏ ਨਾਲ ਅਤੇ ਉੱਪਰੋਂ ਹਲਕਾ ਜਿਹਾ ਲਾਲ ਮਿਰਚ ਪਾ ਕੇ।